ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਸਿਆਸੀ ਤੇ ਗੈਰ ਸਿਆਸੀ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਰਾਤੀ ਇੱਕ ਵੀਡੀਓ ਵੇਖੀ ਸੀ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ। ਉਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਸੰਧੂ ਸੁਪੁੱਤਰ ਗੁਰਦਿਆਲ ਸਿੰਘ, ਪਿੰਡ ਬਾਜੇਕੇ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਇਹਦੀ ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾਵਾਂ, ਫਿਰ ਗਾਂਹ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਹੀ ਲੋਕ ਕਿੱਦਾਂ ਦੀਆਂ ਜਿਹੜੀਆਂ ਠੱਗੀਆਂ ਮਾਰਦੇ ਆ, ਲੋਕਾਂ ਨਾਲ ਧੋਖਾ ਕਰਦੇ ਆ। ਇਮੀਗ੍ਰੇਸ਼ਨ ਦਾ ਲੋਕਾਂ ਨੇ ਕੰਮ ਖੋਲ੍ਹੇ ਆ, ਬਾਹਰ ਭੇਜਣ ਦੇ ਨਾਂ 'ਤੇ ਲੱਖਾਂ ਰੁਪਏ ਦੀਆਂ ਠੱਗੀਆਂ ਮਾਰਦੇ ਆ। ਉਹ ਮੈਨੂੰ ਨਹੀਂ ਲੱਗਦਾ ਕਿ ਇਹ ਕੰਮ ਸਹੀ ਆ। ਔਰ ਇਹੋ ਜਿਹੇ ਮੈਂ ਬੜੇ ਕੇਸ ਵੇਖੇ ਨੇ ਤੇ ਹੋਣੇ ਵੀ ਨਹੀਂ ਚਾਹੀਦੇ। ਤੇ ਬਾਕੀ ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਪਹਿਲੋਂ ਤੁਸੀਂ ਸਭ ਤੋਂ ਪਹਿਲਾਂ ਵੀਡੀਓ ਵੇਖੋ, ਫਿਰ ਆਪਾਂ ਕਰਦੇ ਹਾਂ ਇੱਥੇ ਗੱਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖ ਗਿੱਲ ਨੂੰ ਕਿਹਾ ਸੀ ਵੀ ਜੇ ਤੂੰ ਸੱਚਾ ਤੇ ਗੁਰੂ ਘਰ ਆ ਕੇ ਕਹਿ। ਮੈਂ ਅੱਜ ਆਪਦਾ ਸਾਰਾ ਪਰਿਵਾਰ ਲੈ ਕੇ ਆਇਆ ਗੁਰੂ।
ਇਹ ਇੱਕ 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 ਮਿੰਟ ਜੀ, ਇੱਕ ਹੁਣ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖ ਗਿੱਲ ਨੂੰ ਕਿਹਾ ਸੀ ਵੀ ਜੇ ਤੂੰ ਸੱਚਾ ਤੇ ਗੁਰੂ ਘਰ ਆ ਕੇ ਕਹਿ। ਮੈਂ ਅੱਜ ਆਪਦਾ ਸਾਰਾ ਪਰਿਵਾਰ ਲੈ ਕੇ ਆਇਆ ਗੁਰੂ ਦੇ ਚਰਨਾਂ 'ਚ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਉਹਨਾਂ ਦੀ ਹਾਜ਼ਰੀ ਦੇ ਵਿੱਚ ਹਾਜ਼ਰ ਨਾਜ਼ਰ ਹੋ ਕੇ ਗੱਲ ਕਹਿਣਾ, ਸੁੱਖ ਗਿੱਲ ਨੇ ਮੇਰਾ ਅਠਾਰਾਂ ਲੱਖ ਰੁਪਈਆ ਖਾਧਾ, ਜਿਹਦੇ ਤੋਂ ਡੇਢ ਲੱਖ ਵਾਪਸ ਕੀਤਾ, ਸਾਢੇ ਸੋਲਾਂ ਰਹਿੰਦਾ। ਜੇ ਸੁੱਖ ਗਿੱਲ ਨੇ ਮੇਰੀ ਕੁੜੀ ਦੇ ਇੱਕ ਰੁਪਈਆ ਵੀ ਲਾਇਆ ਹੋਵੇ ਤਾਂ ਇਸ ਗੱਲ ਦੀ ਮੈਨੂੰ ਤਸੱਲੀ ਦੇ ਦੇਵੇ। ਬਾਕੀ ਮੈਂ ਇਹ ਕਹਿਣਾ ਵੀ ਜੇ ਮੈਂ ਗਲਤ ਹਾਂ ਤਾਂ ਮਾਲਕਾ ਮੇਰਾ ਕੱਖ ਨਾ ਛੱਡੀ, ਮਹਾਰਾਜ ਦੇ ਹਜ਼ੂਰੀ 'ਚ ਕਹਿਣਾ ਪਿਆ ਮੈਂ ਆ ਕੇ। ਤੇ ਜੇ ਇਹ ਗਲਤ ਤੇ ਇਹਦਾ ਕੱਖ ਨਾ ਰਵੇ। ਤੇ ਫੇਸਬੁੱਕ ਤੇ ਵੀਰਾਂ ਨੂੰ ਕਹਿਣਾ ਚਾਹਣਾ ਕਿ ਮਰੇ ਤੋਂ ਬਾਅਦ ਤਾਂ ਤੁਸੀਂ ਹਰੇਕ ਨੂੰ ਚੰਗਾ ਕਹਿ ਦਿੰਦੇ ਜੇ, ਹੁਣ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੋ ਕੇ ਵੀ ਮੈਂ ਝੂਠ ਮਾਰਨਾ। ਕੋਈ ਵੀਰ ਮੇਰੇ ਕਹਿੰਦੇ ਆ ਸੂਬਾ ਪ੍ਰਧਾਨ ਬੰਦਾ ਬੜਾ ਸਹੀ ਆ। ਵੀਰ ਜੀ ਮੈਨੂੰ ਪੁੱਛੋ, ਮੇਰਾ ਨੰਬਰ ਨੋਟ ਕਰੋ ਅਠਾਨਵੇਂ ਇੱਕ ਸੰਤਾਲੀ ਛਿਆਹਠ ਅੱਠ ਸੌ ਇਕਾਹਠ। ਇਹਦੇ ਤੇ ਕਾਲ ਕਰੋ ਤੇ ਗੁਰੂ ਘਰ ਬੈਠੋ, ਆ ਕੇ ਤੁਹਾਨੂੰ ਦੱਸਾਂ ਇਹਨੇ ਮੇਰੇ ਨਾਲ ਕਿੰਨੀਆਂ ਠੱਗੀਆਂ ਮਾਰੀਆਂ। ਕਿਸਾਨ ਜਥੇਬੰਦੀਆਂ ਨੇ ਸਾਥ ਦੇਣਾ ਹੈ ਤਾਂ ਵੀ ਠੀਕ, ਨਹੀਂ ਦੇਣਾ ਤਾਂ ਵੀ ਠੀਕ। ਮੈਂ ਇਹ ਨਹੀਂ ਕਹਿੰਦਾ ਮੈਨੂੰ ਕਿਸਾਨ ਜਥੇਬੰਦੀ 'ਚ ਕੱਢੋ, ਮੈਂ ਕਹਿੰਦਾ ਜਿੰਨੇ ਵੀ ਜਥੇਬੰਦੀਆਂ ਦੇ ਪ੍ਰਧਾਨ ਨੇ ਨਾ ਸਾਰੇ ਪੰਦਰਾਂ ਵੀਹ ਪ੍ਰਧਾਨ ਇਹੋ ਜਿਹੇ ਹੋਰ ਬਣਾ ਦਿਓ, ਬੇੜਾ ਗਰਕ ਕਰ ਦੇਣਗੇ ਭਾਰਤ ਦਾ। ਮੈਨੂੰ ਹੋਰ ਇਹਨਾਂ ਨੂੰ ਕਹਿਣ ਦੀ ਕੋਈ ਲੋੜ ਨਹੀਂ। ਸੁੱਖ ਗਿੱਲ ਨੇ ਮੇਰੇ ਨਾਲ ਠੱਗੀ ਮਾਰੀ ਆ, ਰੱਜ ਕੇ ਮਾਰੀ ਇਹਨੇ, ਇੱਕ ਰੁਪਈਆ ਨਹੀਂ ਲਾਇਆ ਮੇਰੇ ਬੱਚਿਆਂ ਪਿੱਛੇ। ਇਹ ਮੈਂ ਗੁਰੂ ਮਹਾਰਾਜ ਹਾਜ਼ਰੀ 'ਚ ਹੀ ਕਹਿਣਾ। ਅਠਾਰਾਂ ਲੱਖ ਰੁਪਈਆ ਲੈਣਾ ਸੀ, ਸਾਢੇ ਸੋਲਾਂ ਲੱਖ ਰੁਪਈਆ ਰਹਿ ਗਿਆ ਡੇਢ ਮੇਰੇ ਖਾਤੇ 'ਚ ਪਾ ਕੇ। ਤੇ ਸਰਪੰਚ ਕੋਲ ਮੰਨਿਆ, ਅਤੇ ਮਾਮੇ ਕੋਲ, ਮੇਰੇ ਯਾਰਾਂ ਦੋਸਤਾਂ 'ਚ ਮੰਨਿਆ, ਐਮਐਲਏ ਕੋਲ ਮੰਨਿਆ। ਇਹ ਬੰਦਾ ਹੁਣ ਮੇਰੇ ਪੈਰਾਂ 'ਚ ਪੈਸੇ ਤੋਂ ਮੁੱਕਰ ਗਿਆ। ਮੈਂ ਰਮਨ ਰਸੂਲਪੁਰ ਵਾਲੇ ਨੂੰ ਕਹਿਣਾ ਚਾਹੁੰਦਾ, ਵੀਰ ਮੇਰੇ ਨਾਲ ਫੋਨ ਤੇ ਗੱਲ ਕਰ, ਮੇਰੇ ਨਾਲ ਬਹਿ, ਫਿਰ ਤੂੰ ਅੱਜ ਗਲਤ ਪ੍ਰਧਾਨ ਦੀ ਸਪੋਰਟ ਕਰੀ। ਐਵੇਂ ਸਪੋਰਟਾਂ ਨਹੀਂ ਕਰੀਦੀਆਂ। ਮੇਰੇ ਵੱਲ ਵੇਖੋ, ਮੈਂ ਗਰੀਬ ਨੇ ਕਿੱਥੋਂ ਪੈਸੇ ਲੈ ਕੇ ਕਿਵੇਂ ਦਿੱਤੇ। ਮੈਂ ਐਵੇਂ ਨਹੀਂ ਮਹਾਰਾਜ ਦੇ ਹਾਜ਼ਰੀ ਤੇਰਾ ਪੁੱਤ ਲੈ ਕੇ, ਅੱਜ ਮਾਂ ਲੈ ਕੇ, ਆਪਣੇ ਘਰ ਦੀ ਲੈ ਕੇ। ਇਕਿਆਸੀ ਦਾ ਮੇਰਾ ਜਨਮ, ਚੁਰਾਸੀ 'ਚ ਮੇਰੇ ਪਿਤਾ ਜੀ ਪੂਰੇ ਹੋ ਗਏ, ਮੇਰੀ ਮਾਂ ਨੇ ਮੈਨੂੰ ਮਸਾਂ ਪਾਲਿਆ। ਫੇਸਬੁੱਕ ਵਾਲੇ ਵੀਰੋ, ਮੀਡੀਆ ਵਾਲੇ ਵੀਰੋ, ਵੱਧ ਤੋਂ ਵੱਧ ਨੂੰ ਸ਼ੇਅਰ ਕਰੋ ਤੇ ਮੈਨੂੰ ਇਨਸਾਫ ਦਿਵਾਓ। ਜੇ ਮੈਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਅਗਲਾ ਕਦਮ ਮੇਰਾ ਹੋਵੇਗਾ, ਮੈਂ ਆਪਣਾ ਆਪ ਖਤਮ ਕਰਾਂਗਾ। ਮੈਂ D G P Punjab, S S P Moga, S P H ਇਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਮੈਨੂੰ ਇਨਸਾਫ ਚਾਹੀਦਾ। ਐਸ ਪੀ ਐਚ ਜਿਹੜਾ ਮੋਗੇ ਵਾਲਾ, ਉਹਦੇ ਕੋਲ ਮੇਰੀ ਢਾਈ ਮਹੀਨੇ ਤੋਂ ਦਰਖਾਸਤ ਚੱਲਦੀ ਹੈ। ਜਦੋਂ ਮੈਂ ਜਾਂਦਾ ਮੇਰੇ ਬਿਆਨ ਲੈ ਲੈਂਦਾ। ਹੁਣ ਤਿੰਨ ਚਾਰ ਦਿਨ ਹੋ ਗਏ ਮੈਂ ਗਿਆ, ਮੈਨੂੰ ਕਹਿੰਦਾ ਉਹ ਕੌਣ ਹੈ ਸੁੱਖ ਗਿੱਲ, ਕਿੱਥੇ ਰਹਿੰਦਾ, ਕੀ ਕਰਦਾ, ਹੁਣ ਕਿੱਥੇ ਹੋਵੇਗਾ? ਵੇਖੋ ਜੀ, ਜਿਹੜੇ ਅਫਸਰ ਨੇ ਢਾਈ ਮਹੀਨੇ ਦਰਖਾਸਤ ਰੱਖੀ ਹੋਵੇ, ਇਨਕੁਆਇਰੀ ਚੱਲਦੀ ਹੋਵੇ, ਉਹ ਮੈਨੂੰ ਪੁੱਛਦਾ ਕਿੱਥੇ ਰਹਿੰਦਾ। ਇਹ ਪਰਵਾਨੇ ਕਿਹਨੂੰ ਕੱਟੀ ਗਏ ਨੇ ਜਿਹਨਾਂ ਨੂੰ ਪਤਾ ਨਹੀਂ? ਇਹਨਾਂ ਨੂੰ ਸਾਰਾ ਪਤਾ ਜੀ ਸੁੱਖ ਗਿੱਲ ਬਾਰੇ। ਇਹ ਕਾਰਵਾਈ ਨਹੀਂ ਕਰਨਾ ਚਾਹੁੰਦੇ। ਚੈੱਕ ਮੇਰੇ ਕੋਲੇ, ਐਫੀਡੇਵਿਟ ਮੇਰੇ ਕੋਲੇ, ਰਿਕਾਰਡਿੰਗਾਂ ਮੇਰੇ ਕੋਲੇ, ਇਹਨਾਂ ਦੀਆਂ ਵੀਡੀਓ ਮੇਰੇ ਕੋਲ, ਸਭ ਕੁਝ ਮੇਰੇ ਕੋਲੇ। ਮੈਂ ਪ੍ਰਸ਼ਾਸਨ ਨੂੰ ਇਹੋ ਹੀ ਕਹਿੰਦਾ ਵੀ ਮੇਰੀ ਜੋ ਮੌਤ ਦੇ ਜ਼ਿੰਮੇਵਾਰ ਪ੍ਰਸ਼ਾਸਨ ਤੇ ਇਹਦਾ ਪਰਿਵਾਰ ਹੋਵੇਗਾ। ਸੁਖਵਿੰਦਰ ਸਿੰਘ ਸੁੱਖਗਿੱਲ ਸੂਬਾ ਪ੍ਰਧਾਨ ਟੋਟੇਵਾਲ, ਕੁਲਵਿੰਦਰ ਸਿੰਘ ਗਿੱਲ, ਪੂਰਨ ਸਿੰਘ ਗਿੱਲ, ਦਲਜੀਤ ਕੌਰ, ਕੁਲਵਿੰਦਰ ਦੀ ਮਾਮਾ, ਇਹ ਮੇਰੀ ਮੌਤ ਦੇ ਜ਼ਿੰਮੇਵਾਰ ਹੋਣਗੇ। ਜੇ ਵੀ ਤੁਸੀਂ ਹੁਣ ਜਿਉਂਦੇ ਸਾਥ ਨਹੀਂ ਦੇ ਸਕਦੇ, ਮਰੇ ਤੋਂ ਬਾਅਦ ਮੇਰੇ ਪਰਿਵਾਰ ਨੂੰ ਇਨਸਾਫ ਜ਼ਰੂਰ ਦਵਾ ਦਿਆ ਜੀ। ਜੇ ਇਸ ਵਾਰ ਮੈਂ ਚਾਰ ਪੰਜ ਦਿਨ ਦੇਖਣਾ ਨਾ ਮੇਰਾ ਕੋਈ ਹੱਲ ਹੋਇਆ, ਫੇਸਬੁੱਕ ਤੇ ਲਾਈਵ ਹੋ ਕੇ ਮੈਂ ਆਪਦੀ ਜ਼ਿੰਦਗੀ ਖਤਮ ਕਰ ਲੈਣੀ ਆ। ਵੀਰ ਵੱਧ ਤੋਂ ਵੱਧ ਸਾਥ ਦਿਓ। ਵੀਰ ਭਾਨੇ ਸਿੱਧੂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਵੀਰ ਮੇਰੀ ਵੀਡੀਓ ਤੇ ਤੱਕ ਪਹੁੰਚਦੀ ਹੈ, ਮੇਰੇ ਗਰੀਬ ਦਾ ਸਾਥ ਦਿਓ। ਮੈਂ ਬਹੁਤ ਹੀ ਤਕਲੀਫ 'ਚ ਹਾਂ, ਬਹੁਤ ਹੀ ਦੁਖੀ ਹਾਂ। ਕੋਈ ਪ੍ਰਸ਼ਾਸਨ ਨਹੀਂ। ਮੁੱਖ ਮੰਤਰੀ ਕਹਿੰਦੇ ਸੀ ਆਮ ਪਾਰਟੀ ਦੀ ਸਰਕਾਰ ਏ, ਇਹਨਾਂ ਦੇ ਅਫਸਰ ਇਹਨਾਂ ਦੇ ਆਖੇ ਨਹੀਂ ਲੱਗਦੇ। ਜੇ ਆਮ ਪਾਰਟੀ ਦੀ ਸਰਕਾਰ, ਆਮ ਬੰਦੇ ਦੀ ਸੁਣਵਾਈ ਤਾਂ ਹੋਣੀ ਚਾਹੀਦੀ ਹੈ ਨਾ। ਜਦੋਂ ਇਲੈਕਸ਼ਨ ਹੁੰਦਾ ਹਰੇਕ ਲੀਡਰ, ਹਰੇਕ ਐਮਐਲਏ ਘਰੇ ਆਉਂਦਾ ਹੈ। ਹੁਣ ਕਿਸੇ ਐਮਐਲਏ ਨੂੰ ਮੇਰਾ ਘਰ ਨਹੀਂ ਦੀਂਹਦਾ? ਮਰਨ ਤੋਂ ਬਾਅਦ ਸ਼ਰਧਾ ਦੇ ਫੁੱਲ ਭੇਟ ਕਰਨ ਆਉਣਗੇ। ਮੇਰੇ ਪਰਿਵਾਰ ਨੂੰ ਵੀ ਬੇਨਤੀ ਹੈ, ਕੋਈ ਵੀ ਆਵੇ ਉਹਨੂੰ ਘਰੇ ਨਾ ਵੜਨ ਦਿੱਤਾ ਜਾਵੇ। ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਸਰਦਾਰ ਪਿੱਪਲ ਸਿੰਘ ਕੋਟ ਸਦਰ ਖਾਨ ਨੂੰ ਕਹਿਣਾ ਚਾਹਣਾ ਕਿ ਭਰਾ, ਜਿੱਦਾਂ ਤੇਰੀ ਪੈਲੀ ਦਾ ਰੌਲਾ ਸੀ ਉਦੋਂ ਮੈਂ ਨਿਬੇੜਿਆ ਸੀ ਜਾ ਕੇ। ਜੇ ਮੈਂ ਗਲਤ ਆ ਨਾ ਤਾਂ ਗੁਰੂ ਘਰ ਆ ਕੇ ਗੁਰੂ ਘਰ ਦੀ ਹਾਜ਼ਰੀ 'ਚ ਬਹਿ ਕੇ ਮੈਨੂੰ ਗਲਤ ਕਹਿ, ਐਵੇਂ ਨਾ ਗਲਤ ਕਹੋ। ਤਾਂ ਆਪਣਾ ਸਾਰਾ ਰਿਸ਼ਤੇਦਾਰਾਂ ਨੂੰ ਸਮਝਾਓ ਕਿ ਮੇਰੇ ਪੈਸੇ ਵਾਪਸ ਕਰ ਦੇ। ਹੱਥ ਬੰਨ੍ਹ ਕੇ ਬੇਨਤੀ ਹੈ ਮੀਡੀਆ ਵਾਲੇ ਵੀਰਾਂ ਨੂੰ, ਫੇਸਬੁੱਕ ਵਾਲੇ ਵੀਰਾਂ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ, ਮੈਨੂੰ ਇਨਸਾਫ ਦਿਵਾਓ। ਮੇਰੀ ਜ਼ਿੰਦਗੀ ਤੁਹਾਡੇ ਹੱਥ 'ਚ, ਬਚਾ ਸਕਦੇ ਹੋ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਸੁੱਖ ਗਿੱਲ ਤੁਹਾਡੇ ਖਿਲਾਫ ਵੀਡੀਓ ਪਾਈ ਸੀ।
ਇਹ ਜਿਹੜੀ ਆ ਉਹਨੇ ਬਲਵਿੰਦਰ ਸਿੰਘ ਸੰਧੂ ਦੀ ਮੈਂ ਰਾਤੀ ਵੀਡੀਓ ਵੇਖੀ ਸੀ, ਕਹਿੰਦਾ ਜੇ ਨਾ ਮੈਨੂੰ ਇਨਸਾਫ ਮਿਲਿਆ ਤਾਂ ਮੈਂ ਆਤਮ ਹੱਤਿਆ ਕਰ ਲੈਣੀ। ਤੇ ਮੇਰੀ ਗੱਲ ਫੋਨ ਤੇ ਵੀ ਹੋਈ ਆ, ਮੈਂ ਕਿਹਾ ਵੀਰ ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ, ਇਨਸਾਫ ਮਿਲ ਜੂਗਾ, ਕੋਈ ਗੱਲ ਨਹੀਂ।
ਆਪਾਂ ਸਾਰੇ ਜਣੇ ਰਲ ਕੇ ਹੱਲਾ ਮਾਰਦੇ ਹਾਂ, ਗੱਲ ਕਰਦੇ ਹਾਂ। ਤੇ ਜਿਹਨੇ ਠੱਗੀ ਮਾਰੀ ਆ, ਉਹ ਕਿਸਾਨ ਆਗੂ ਆ ਸੁਖਵਿੰਦਰ ਸਿੰਘ ਗਿੱਲ, ਪੁੱਤਰ ਪੂਰਨ ਸਿੰਘ, ਪਿੰਡ ਤੋਤੇਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਇਹਨੇ ਕਿਸਾਨ ਯੂਨੀਅਨ ਤੋਤੇਵਾਲਾ ਬਣਾਈ ਆ। ਤੇ ਅੱਜ ਕੱਲ੍ਹ ਕੀ ਤੁਰ ਪਿਆ ਕੰਮ ਕਿ ਤੁਸੀਂ ਕਿਸੇ ਜਥੇਬੰਦੀ ਦੀ, ਕਿਸੇ ਦੇ ਪਾਰਟੀ ਦੇ ਪ੍ਰਧਾਨ ਬਣ ਗਏ ਹੋ ਤੇ ਤੁਸੀਂ ਲੋਕਾਂ ਨਾਲ ਜ਼ਿਆਦੀਆਂ ਠੱਗੀਆਂ ਮਾਰਨ ਵਾਸਤੇ ਲੋਕੀ ਪ੍ਰਧਾਨ ਬਣਦੇ ਆ। ਤੇ ਮੈਂ ਪ੍ਰਸ਼ਾਸਨ ਨੂੰ ਵੀ ਤੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਵੀਰ ਦਾ ਸਾਥ ਦਈਏ। ਕੱਲ੍ਹ ਨੂੰ ਕੋਈ ਕਰ ਗਿਆ ਜਾਂ ਕੋਈ ਖਾ ਗਿਆ, ਕੋਈ ਗੱਲਬਾਤ ਹੋ ਗਈ, ਤੇ ਜਿਹੜਾ ਪੈਸਾ ਤੇ ਚਲੋ ਆ ਜਾਂਦਾ, ਜਿਹੜਾ ਬੰਦਾ ਗਿਆ ਇਹ ਵਾਪਸ ਨਹੀਂ ਜੇ ਮੁੜਦਾ। ਇਹ ਪੰਜਾਬ ਦੇ ਵਿੱਚ ਹੀ ਕੰਮ ਹੀ ਤੁਰ ਪਿਆ ਵਾ। ਹੱਥੀਂ ਮਿਹਨਤ ਕਰਨੀ ਨਹੀਂ, ਪ੍ਰਧਾਨਗੀ ਦਾ ਲੇਬਲ ਲਾ ਲੈਣਾ। ਜੇ ਤੇ ਕਰੇ ਪ੍ਰਧਾਨ ਲੋਕਾਂ ਦਾ ਕੋਈ ਸਮਾਜ ਭਲਾਈ ਦਾ ਕੰਮ, ਚੰਗਾ ਕੰਮ ਕਰੇ, ਫਿਰ ਤੇ ਵਧੀਆ। ਤੇ ਜੇ ਪ੍ਰਧਾਨ ਬਣਿਆ ਹੀ ਠੱਗੀਆਂ ਮਾਰਨ ਵਾਸਤੇ ਆ, ਤੇ ਫਿਰ ਤੇ ਉਹ ਦੂਜਿਆਂ ਦਾ ਵੀ ਜਿਹੜਾ ਅੱਗ ਮਾਰਦਾ, ਦੂਜਿਆਂ ਦਾ ਬੇੜਾ ਗਰਕ ਕਰ ਦਿੰਦਾ। ਲੋਕੀ ਦੇ ਠੱਗੀਆਂ ਮਾਰਨ ਵਾਸਤੇ ਕੀ ਇਹੋ ਜਿਹੇ ਕੰਮਾਂ 'ਚ ਬਣ ਬਣ ਜਾਂਦਾ। ਇਹਨੇ ਆਪ ਬਣਾਈ ਆ। ਮੈਂ ਪਤਾ ਕੀਤਾ ਜੀ, ਮੈਂ ਕਿਹੜੀ ਕਿਸਾਨ ਜਥੇਬੰਦੀ ਦਾ, ਕਹਿੰਦੇ ਜੀ ਇਹਨੇ ਕਿਸਾਨ ਜਥੇਬੰਦੀ ਆਪਣੀ ਬਣਾ ਲਈ ਬਣਾਈ ਆ ਪੰਜਾਬ ਦੀ, ਤੇ ਜਿਹੜੀ ਪੁਲਿਸ ਆ ਇਹਦੇ ਤੋਂ ਕੰਨੀ ਕਤਰਾਉਂਦੀ ਆ। ਪਹਿਲਾਂ ਤਾਂ ਮੈਂ ਜਿੰਨੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਸੁੱਖ ਗਿੱਲ ਹੈ, ਇਹੋ ਜਿਹੇ ਆਗੂ ਦੇ ਕਰਕੇ ਜਿਹੜੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਵੀ ਬਦਨਾਮ ਹੁੰਦੀਆਂ ਜੇ। ਇੱਕ ਮੱਝ ਲਿਬੜੀ ਹੋਵੇ ਤੇ ਸਾਰਿਆਂ ਨੂੰ ਲਪੇਟਦੀ ਆ। ਆਪਾਂ ਸਾਰੇ ਰਲ ਮਿਲ ਕੇ ਮਸਲਾ ਹੱਲ ਕਰਾਈਏ। ਇਹ ਮਤ ਸਮਝਣਾ ਕਿ ਇਕੱਲੇ ਸੁੱਖ ਗਿੱਲ ਦੀ ਬਦਨਾਮੀ ਆ, ਪਰ ਸੁੱਖ ਗਿੱਲ ਦੇ ਨਾਲ ਕਿਸਾਨ ਯੂਨੀਅਨ ਪੰਜਾਬ ਦਾ ਪ੍ਰਧਾਨ ਦਾ ਲੇਬਲ ਲੱਗਿਆ ਜੇ, ਮੇਰੀ ਗੱਲ ਯਾਦ ਰੱਖਿਓ। ਤੇ ਜਿੰਨੀਆਂ ਕਿਸਾਨ ਜਥੇਬੰਦੀਆਂ ਨਾ, ਸਾਰਿਆਂ ਦੀ ਵਿੱਚ ਬਦਨਾਮੀ ਹੁੰਦੀ ਆ। ਤੇ ਮੇਰੀ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ, ਮੈਂ ਵੀ ਕਿਸਾਨ ਜਥੇਬੰਦੀਆਂ ਤੇ ਆਗੂਆਂ ਦੇ ਨਾਲ ਗੱਲ ਕਰਾਂਗਾ ਕਿ ਆਪਾਂ ਬਹਿ ਕੇ ਉਹ ਸਿੰਘ ਦੇ ਪੈਸੇ ਦਵਾ ਦਈਏ ਜਿਹਦੇ ਨੇ ਕੰਮ ਹੀ ਨਹੀਂ ਕੀਤਾ। ਤੇ ਆ ਕੀ ਕੰਮ ਤੇ ਇਮੀਗ੍ਰੇਸ਼ਨ ਦਾ ਕੰਮ ਖੋਲ ਕੇ ਅੱਗੇ ਮੇਰੇ ਕੋਲ ਬੜੇ ਕੇਸ ਇਹੋ ਜਿਹੇ ਆਏ ਆ। ਸਾਡੇ ਇੱਥੇ ਹਲਕਾ ਅਟਾਰੀ ਦੇ ਵਿੱਚ ਵੀ ਚਾਲੀ ਚਾਲੀ ਲੱਖ ਦੀਆਂ ਲੋਕਾਂ ਨੇ ਠੱਗੀਆਂ ਮਾਰੀਆਂ ਔਰ ਇੰਨੇ ਲੋਕੀ ਠੱਗੀਆਂ ਮਾਰਨ ਤੇ ਹੋ ਗਏ ਐਸੇ ਕੰਮ ਤੇ। ਤੇ ਮੈਨੂੰ ਇਹ ਹੈਰਾਨਗੀ ਇਸ ਗੱਲ ਦੀ ਆ, ਉਹਦਾ ਲੋਕੀ ਰੌਲਾ ਪਾਉਂਦੇ ਸਾਡੇ ਕੋਲ ਕਾਰੋਬਾਰ ਨਹੀਂ, ਸਾਡੇ ਕੋਲ ਪੈਸਾ ਨਹੀਂ ਆ, ਪਰ ਇਹੋ ਜਿਹੇ ਬੰਦਿਆਂ ਨੂੰ, ਲੁੱਚਿਆਂ ਬੰਦਿਆਂ ਨੂੰ ਪੈਸੇ ਦੇਣ ਵਾਸਤੇ ਲੱਖਾਂ ਰੁਪਈਆ ਇਹਨਾਂ ਕੋਲ ਨਿਕਲ ਆਉਂਦਾ। ਤਾਂ ਮੇਰੀ ਸਾਰਿਆਂ ਅੱਗੇ ਬੇਨਤੀ ਆ ਕਿ ਆਪਾਂ ਬਲਵਿੰਦਰ ਸਿੰਘ ਸੰਧੂ ਦੀ ਮਦਦ ਕਰੀਏ, ਇਹਨੂੰ ਇਹਦੇ ਪੈਸੇ ਦਵਾਈਏ। ਇਹ ਨਹੀਂ ਗੱਲ ਕਿ ਪੈਸੇ ਨਹੀਂ ਮਿਲਦੇ, ਸਭ ਕੁਝ ਹੋ ਜਾਂਦਾ, ਇਨਸਾਫ ਕਾਨੂੰਨ ਹੈਗਾ। ਤੇ ਮੈਂ ਉੱਚ ਅਧਿਕਾਰੀਆਂ ਨਾਲ ਵੀ ਗੱਲ ਕਰਾਂਗਾ ਤੇ ਆਪਣੇ ਅਕਾਲੀ ਲੀਡਰਾਂ ਨਾਲ ਵੀ ਗੱਲ ਕਰਾਂਗਾ। ਗੱਲ ਤੇ ਇਹੋ ਜਿਹੇ ਕੰਮ ਤੇ ਨਾਲ ਖੜਨ ਦੀ ਹੁੰਦੀ ਆ। ਜਿਹੜੀ ਪਾਰਟੀ, ਜਿਹੜੀ ਜਥੇਬੰਦੀ ਇਸ ਟਾਈਮ ਬੰਦੇ ਦੇ ਨਾਲ ਇਹੋ ਜਿਹੀ ਮੁਸੀਬਤ ਦੇ ਵਿੱਚ ਖਲੋਵੇ ਤੇ ਫਿਰ ਬੰਦਾ ਸਾਰੀ ਉਮਰ ਹੀ ਜੁੜਿਆ ਰਹਿੰਦਾ। ਤੇ ਜੇ ਕਿਤੇ ਲੋੜ ਪਏ ਤੇ ਚਲੇ ਗਏ, ਆਪ ਆਪ ਨੂੰ ਲੋੜ ਹੋਵੇ ਤੇ ਉਦੋਂ ਆਵਾਜ਼ ਮਾਰ ਲਈ, ਅਗਲਾ ਫਿਰ ਕਹਿੰਦਾ ਯਾਰ ਜਦੋਂ ਮੈਨੂੰ ਲੋੜ ਸੀ ਉਦੋਂ ਤੇ ਆਇਆ ਨਹੀਂ, ਤੇ ਹੁਣ ਮੈਂ ਇਹਨੂੰ ਕੀ ਕਰਾਂ। ਸੋ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਬਲਵਿੰਦਰ ਸਿੰਘ ਸੰਧੂ ਦੀ ਮਦਦ ਕਰੀਏ। ਉਹ ਰਾਤੀ ਮੈਂ ਭਰੋਸਾ ਵੀ ਦਵਾਇਆ ਬਲਵਿੰਦਰ ਸਿੰਘ ਸੰਧੂ ਨੂੰ ਕਿ ਜਥੇਦਾਰ ਜੀ ਫਿਕਰ ਨਾ ਕਰੋ, ਇਹੋ ਜਿਹੀ ਕੋਈ ਗਲਤੀ ਨਾ ਕਰਿਓ, ਬੰਦਾ ਚੱਲ ਜਾਂਦਾ ਇਹ ਵਾਪਸ ਨਹੀਂ ਆਉਂਦਾ, ਪੈਸੇ ਤੇ ਆ ਜਾਣਗੇ। ਚੈੱਕ ਮੈਨੂੰ ਉਹਨਾਂ ਚੈੱਕ ਦੀ ਕਾਪੀ ਦਿੱਤੀ ਆ, ਐਫੀਡੇਵਿਟ ਭੇਜਿਆ ਵਾ, ਰਿਕਾਰਡਿੰਗਾਂ ਭੇਜੀਆਂ ਵਾ, ਮੇਰੇ ਕੋਲ ਪ੍ਰੂਫ ਹੈਗਾ। ਮੈਂ ਕਿਹਾ ਕੋਈ ਨਹੀਂ ਜੀ, ਗੱਲ ਕਰਾਂਗੇ ਆਪਾਂ। ਸੋ ਜਿੰਨੀਆਂ ਕਿਸਾਨ ਜਥੇਬੰਦੀਆਂ ਵਾ ਭਰਾਓ, ਆਪ ਆਪਣੀ ਛਵੀ ਨੂੰ ਬਚਾਓ। ਇਹ ਨਹੀਂ ਕਿ ਕਿਸਾਨ ਜਥੇਬੰਦੀ ਤੁਸੀਂ ਬਣਾ ਲਈ ਤੇ ਤੁਸੀਂ ਜੋ ਮਰਜ਼ੀ ਕਰੀ ਜਾਓ, ਇਹ ਕੰਮ ਗਲਤ ਹੈ, ਇਹ ਸੋਭਾ ਨਹੀਂ ਦਿੰਦਾ। ਫਿਰ ਇੱਕ ਤੁਸੀਂ ਸਰਦਾਰ ਜੀ, ਸਿਰ ਤੇ ਪੱਗਾਂ, ਅਸੀਂ ਗੁਰੂ ਵਾਲੇ ਬਣ ਕੇ ਠੱਗੀਆਂ ਮਾਰੀਏ ਤੇ ਇਹਦੇ ਵਿੱਚ ਸਾਰੀ ਕੌਮ ਦਾ ਸਿਰ ਨੀਵਾਂ ਹੁੰਦਾ ਜੀ। ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰਿਆ ਕਰੋ। ਬਾਕੀ ਮੈਂ ਅਕਾਲੀ ਦਲ ਦੇ ਵਿੱਚ ਆ, ਮੈਂ ਜੋਧਪੁਰ ਜੇਲ੍ਹ ਕੱਟੀ ਆ। ਮੈਂ ਆਪਣੇ ਵੱਲੋਂ ਵਿਸ਼ਵਾਸ ਦਵਾਉਂਦਾ ਸਰਦਾਰ ਬਲਵਿੰਦਰ ਸਿੰਘ ਸੰਧੂ ਨੂੰ ਕਿ ਮੈਂ ਪੂਰਾ ਤਨੋਂ ਮਨੋਂ ਜਿੱਥੇ ਤੱਕ ਵੀ ਹੋਇਆ, ਜਿੱਥੇ ਵੀ ਜਿਹੜੇ ਵੀ ਅਫਸਰ ਨੂੰ ਮਿਲਣਾ, ਮੈਂ ਮਿਲ ਕੇ ਤੁਹਾਨੂੰ ਇਨਸਾਫ ਦਵਾਉਂਗਾ। ਤੇ ਦੂਜੇ ਭਰਾਵਾਂ ਨੂੰ ਮੈਂ ਕਹਿੰਦਾ, ਬੇਨਤੀ ਕਰਦਾ, ਤੁਸੀਂ ਮੇਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।